ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ ਗੁਰਸਿੱਖ ਜੀਵਨ ਵਿੱਚ, ਜਿੱਥੇ ਉਹਨਾਂ ਮਹਾਨ ਗੁਰਸਿੱਖਾਂ ਦੇ ਜੀਵਨ ਦੀ ਵਿਚਾਰ ਕੀਤੀ ਜਾਂਦੀ ਹੈ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਧਿਆ ਕੇ ਆਪਣਾ ਜਨਮ ਸਫਲਾ ਕੀਤਾ ਅਤੇ ਉਸ ਪਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਿਆ। ਅੱਜ ਅਸੀਂ ਅਜਿਹੇ ਹੀ ਇੱਕ ਗੁਰਸਿੱਖ ਦੇ ਜੀਵਨ ਦੀ ਵਿਚਾਰ ਕਰਾਂਗੇ ਜਿਨ੍ਹਾਂ ਦਾ ਨਾਮ ਭਾਈ ਬਿਧੀ ਚੰਦ ਜੀ ਸੀ। ਭਾਈ ਬਿਧੀ ਚੰਦ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਦੇ ਇੱਕ ਗੁਰਸਿੱਖ ਹੋਏ ਹਨ, ਜਿਨ੍ਹਾਂ ਨੇ ਗੁਰੂ ਘਰ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਅਤੇ ਆਪਣੀ ਸੂਰਬੀਰਤਾ ਦੇ ਜੌਹਰ ਜੰਗਾਂ ਵਿੱਚ ਦਿਖਾਏ। ਭਾਈ ਬਿਧੀ ਚੰਦ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਅਤੇ ਉਹਨਾਂ ਦਾ ਉਪਦੇਸ਼ ਗ੍ਰਹਿਣ ਕਰਕੇ ਆਪਣਾ ਜੀਵਨ ਸਿੱਖੀ ਸਿਧਾਂਤਾਂ ਅਨੁਸਾਰ ਢਾਲਿਆ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਸੰਤ ਸਿਪਾਹੀ ਦੇ ਰੂਪ ਵਿੱਚ ਪ੍ਰਗਟ ਹੋ ਕੇ ਸਿੱਖੀ ਦਾ ਖੂਬ ਪ੍ਰਚਾਰ ਕੀਤਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਭਾਈ ਬਿਧੀ ਚੰਦ ਜੀ ਦਾ ਜਨਮ ਆਪਣੇ ਨਾਨਕੇ ਪਿੰਡ ਸਰਹਾਲੀ, ਜ਼ਿਲ੍ਹਾ ਅੰਮ੍ਰਿਤਸਰ ਵਿਖੇ, ਹੁਣ ਜੋ ਤਰਨਤਾਰਨ ਵਿੱਚ ਹੈ, 26 ਅਪ੍ਰੈਲ 1579 ਈਸਵੀ ਨੂੰ ਹੋਇਆ। ਇਹਨਾਂ ਦੇ ਦਾਦਾ ਭਿੱਖੀ ਅਤੇ ਪਿਤਾ ਵਸਨ ਸਿੰਘ ਸੁਰਸਿੰਘ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਦੇ ਵਸਨੀਕ ਸਨ। ਇਸ ਸਰਹਾਲੀ ਨੂੰ ਬਹੁਤ ਲੋਕ ਚੋਰਾਂ ਵਾਲੀ ਸਰਹਾਲੀ ਵੀ ਆਖਦੇ ਸਨ, ਕਿਉਂਕਿ ਇੱਥੇ ਚੋਰ ਅਤੇ ਧਾੜਵੀ ਬਹੁਤ ਜ਼ਿਆਦਾ ਰਹਿੰਦੇ ਸਨ। ਇਹਨਾਂ ਚੋਰਾਂ ਤੇ ਧਾੜਵੀਆਂ ਦੀ ਸੰਗਤ ਕਰਕੇ ਭਾਈ ਬਿਧੀ ਚੰਦ ਨੂੰ ਵੀ ਚੋਰੀ ਕਰਨ ਦੀ ਆਦਤ ਲੱਗ ਗਈ ਅਤੇ ਉਹਨਾਂ ਦਾ ਨਾਮ ਚੋਰਾਂ ਦੀ ਗਿਣਤੀ ਵਿੱਚ ਆਉਣ ਲੱਗ ਗਿਆ। ਇੱਕ ਵਾਰੀ ਭਾਈ ਬਿਧੀ ਚੰਦ ਜੀ ਨੇ ਕਿਸੇ ਦੀਆਂ ਮੱਝਾਂ ਚੋਰੀ ਕਰ ਲਈਆਂ ਸਨ ਅਤੇ ਇਹ ਪਿੰਡ ਚੋਹਲ ਪਹੁੰਚ ਗਏ ਤੇ ਮੱਝਾਂ ਦੇ ਮਾਲਕ ਵੀ ਇਸ ਦੇ ਪਿੱਛੇ ਉੱਥੇ ਆ ਗਏ। ਆਪਣੇ ਬਚਾਅ ਲਈ ਭਾਈ ਬਿਧੀ ਚੰਦ ਜੀ ਨੇ ਮੱਝਾਂ ਇੱਕ ਛੱਪੜ ਵਿੱਚ ਵਾੜ ਦਿੱਤੀਆਂ ਤੇ ਆਪ ਲਾਗੇ ਇੱਕ ਘਰ ਵਿੱਚ ਲੁਕ ਗਏ। ਇਹ ਘਰ ਇੱਕ ਗੁਰੂ ਦੇ ਸਿੱਖ ਭਾਈ ਅਦਲੀ ਜੀ ਦਾ ਸੀ, ਜੋ ਆਪਣਾ ਜੀਵਨ ਗੁਰੂ ਸਿਧਾਂਤਾਂ ਅਨੁਸਾਰ ਢਾਲ ਚੁੱਕੇ ਸਨ। ਪੁੱਛ ਪੜਤਾਲ ਤੋਂ ਭਾਈ ਅਦਲੀ ਜੀ ਨੂੰ ਪਤਾ ਲੱਗ ਗਿਆ ਕਿ ਇਹ ਇੱਕ ਚੋਰ ਹੈ ਜੋ ਮੱਝਾਂ ਚੋਰੀ ਕਰਕੇ ਲਿਆਇਆ ਹੈ ਤੇ ਹੁਣ ਮਾਲਕਾਂ ਤੋਂ ਆਪਣੇ ਬਚਾਅ ਲਈ ਇੱਥੇ ਆਣ ਲੁਕਿਆ ਹੈ। ਭਾਈ ਜੀ ਨੇ ਸਾਰਾ ਪਤਾ ਲੱਗਣ ਤੇ ਵੀ ਬਿਧੀ ਚੰਦ ਨੂੰ ਸਿੱਧੇ ਰਾਸਤੇ ਪਾਉਣ ਲਈ ਮੱਝਾਂ ਦੇ ਮਾਲਕਾਂ ਨੂੰ ਕੁਛ ਨਾ ਦੱਸਿਆ ਤੇ ਉਹਨਾਂ ਨੂੰ ਉੱਥੋਂ ਵਾਪਸ ਮੋੜ ਦਿੱਤਾ। ਉਹਨਾਂ ਨੇ ਭਾਈ ਬਿਧੀ ਚੰਦ ਜੀ ਨੂੰ ਗੁਰਬਾਣੀ ਦੇ ਉੱਤਮ ਉਪਦੇਸ਼ ਸੁਣਾਏ ਤੇ ਸਮਝਾਇਆ ਕਿ ਬੁਰੇ ਕੰਮ ਦਾ ਨਤੀਜਾ ਬੁਰਾ ਹੀ ਹੁੰਦਾ ਹੈ। ਇਸ ਤਰ੍ਹਾਂ ਆਦਮੀ ਲੋਕ ਪਰਲੋਕ ਦੋਵੇਂ ਹੀ ਗਵਾ ਲੈਂਦਾ ਹੈ। ਭਾਈ ਅਦਲੀ ਜੀ ਦੀਆਂ ਇਹਨਾਂ ਗੱਲਾਂ ਦਾ ਭਾਈ ਬਿਧੀ ਚੰਦ ਜੀ ਤੇ ਬੜਾ ਪ੍ਰਭਾਵ ਹੋਇਆ ਅਤੇ ਭਾਈ ਬਿਧੀ ਚੰਦ ਜੀ ਦੇ ਮਨ ਵਿੱਚ ਗੁਰੂ ਚਰਨਾਂ ਨਾਲ ਜੁੜਨ ਦੀ ਲਿਵ ਉੱਠ ਖੜ੍ਹੀ।
ਭਾਈ ਅਦਲੀ ਜੀ ਦੀ ਸੰਗਤ ਸਦਕਾ ਭਾਈ ਬਿਧੀ ਚੰਦ ਜੀ ਦੇ ਅੰਦਰੋਂ ਬੁਰਾ ਮਨੁੱਖ ਖਤਮ ਹੋ ਗਿਆ ਅਤੇ ਸਿੱਖੀ ਧਾਰਨ ਕਰਕੇ ਭਾਈ ਅਦਲੀ ਜੀ ਵਰਗਾ ਬਣਨ ਦੀ ਇੱਛਾ ਪੈਦਾ ਹੋਈ। ਭਾਈ ਅਦਲੀ ਜੀ ਉਹਨਾਂ ਨੂੰ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਵਿੱਚ ਲੈ ਗਏ। ਗੁਰੂ ਅਰਜਨ ਦੇਵ ਜੀ ਤੋਂ ਚਰਨ ਪਹੁਲ ਲੈ ਕੇ ਭਾਈ ਜੀ ਨੇ ਸੇਵਾ ਕਰਨੀ ਤੇ ਨਿਰੰਤਰ ਵਾਹਿਗੁਰੂ ਨਾਮ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਛੇਤੀ ਹੀ ਭਾਈ ਬਿਧੀ ਚੰਦ ਜੀ ਮੁਖੀ ਸਿੱਖਾਂ ਵਿੱਚ ਗਿਣੇ ਜਾਣ ਲੱਗੇ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਉਪਰੰਤ ਸੰਗਤਾਂ ਨੂੰ ਲਾਮਬੰਦ ਕਰਨ ਲਈ ਆਪ ਜੀ ਨੇ ਮਾਝੇ ਦੇ ਪਿੰਡਾਂ ਵਿੱਚ ਫਿਰ ਕੇ ਉਹਨਾਂ ਵਿੱਚ ਉਤਸ਼ਾਹ ਭਰਿਆ। ਜਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨੌਜਵਾਨ ਅਤੇ ਤਕੜੇ ਗੁਰਸਿੱਖਾਂ ਦੀ ਮੰਗ ਕੀਤੀ ਤਾਂ ਆਪ ਜੀ ਸੁਰ ਸਿੰਘ ਪਿੰਡ ਦੇ 52 ਸਿਰਕੱਢ ਨੌਜਵਾਨਾਂ ਸਮੇਤ ਦੋ ਢਾਡੀਆਂ ਨੂੰ ਲੈ ਕੇ ਪੁੱਜੇ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਫੌਜਾਂ ਦੀ ਗਿਣਤੀ ਕਾਫੀ ਵੱਧ ਗਈ ਤਾਂ ਉਹਨਾਂ ਨੇ ਫੌਜਾਂ ਦੇ ਪੰਜ ਜਥੇ ਬਣਾਏ। ਇੱਕ ਭਾਈ ਲੰਗਾਹ ਜੀ, ਅਗਾਂਹ ਹੋ ਕੇ ਲੜਨ ਵਾਲਾ ਜਥਾ, ਦੂਜਾ ਭਾਈ ਬਿਧੀ ਚੰਦ ਜੀ, ਜਿਸ ਨੂੰ ਗੁਰੀਲਾ ਜੰਗ ਲਈ ਤਿਆਰ ਕੀਤਾ ਗਿਆ, ਤੀਜਾ ਭਾਈ ਪਿਰਾਣਾ ਜੀ, ਜਿਸ ਨੂੰ ਜਾਸੂਸੀ ਮਹਿਕਮਾ ਦਿੱਤਾ ਗਿਆ, ਚੌਥਾ ਭਾਈ ਪਿਰਾਗਾ ਜੀ, ਜਿਸ ਨੂੰ ਸਪਲਾਈ ਮਹਿਕਮਾ ਦਿੱਤਾ ਗਿਆ ਤੇ ਪੰਜਵਾਂ, ਜੋ ਕਿ ਆਖਰੀ ਜਥਾ ਸੀ, ਭਾਈ ਜੇਠਾ ਜੀ, ਘੋੜਸਵਾਰੀ ਵਾਲੀ ਫੌਜ ਦਾ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਹੋਏ ਤਾਂ ਭਾਈ ਬਿਧੀ ਚੰਦ ਜੀ ਨੇ ਪਿੰਡਾਂ ਵਿੱਚ ਫਿਰ ਕੇ ਸੰਗਤ ਵਿੱਚ ਗੁਰੂ ਪਿਆਰ ਕਾਇਮ ਰੱਖਿਆ ਤੇ ਗੁਰੂ ਪਿਆਰ ਨੂੰ ਘੱਟ ਨਾ ਹੋਣ ਦਿੱਤਾ। ਗੁਰੂ ਜੀ ਦੀ ਰਿਹਾਈ ਤੋਂ ਬਾਅਦ ਆਪ ਜੀ ਨੇ ਗੁਰੂ ਜੀ ਦੇ ਅੰਗ ਰੱਖਿਅਕ ਦਾ ਕੰਮ ਸੰਭਾਲਿਆ, ਜਿਸ ਵਿੱਚ ਬੜੀ ਸਾਵਧਾਨੀ ਦੀ ਲੋੜ ਸੀ। ਜਦੋਂ ਭਗਵਾਨ ਦਾਸ ਦਾ ਪੁੱਤਰ ਰਤਨ ਚੰਦ ਅਤੇ ਚੰਦੂ ਦਾ ਪੁੱਤਰ ਕਰਮ ਚੰਦ ਜਲੰਧਰ ਦੇ ਫੌਜਦਾਰ ਨੂੰ ਲੈ ਕੇ ਗੁਰੂ ਸਾਹਿਬ ਉੱਪਰ ਹਮਲਾਵਰ ਹੋਏ ਤਾਂ ਗਹਿਗੱਚ ਲੜਾਈ ਹੋਈ। ਇਸ ਲੜਾਈ ਵਿੱਚ ਵੀ ਭਾਈ ਬਿਧੀ ਚੰਦ ਜੀ ਨੇ ਆਪਣੀ ਸੂਰਵੀਰਤਾ ਦੇ ਚੰਗੇ ਜੌਹਰ ਵਿਖਾਏ। ਇੱਕ ਵਾਰੀ ਭਾਈ ਬਿਧੀ ਚੰਦ ਜੀ ਹੁਣਾਂ ਨੇ ਹਕੂਮਤ ਦਾ ਸ਼ਾਹੀ ਬਾਜ਼ ਫੜ ਲਿਆ ਅਤੇ ਬਾਦਸ਼ਾਹੀ ਨੂੰ ਹੱਥ ਪਾਉਣ ਆਖ ਕੇ ਮੁਖਲਿਸ ਖਾਂ ਜ਼ਫਰ ਸੰਤ 1000 ਦੀ ਫੌਜ ਲੈ ਕੇ 30 ਅਪ੍ਰੈਲ 1634 ਈਸਵੀ ਨੂੰ ਗੁਰੂ ਸਾਹਿਬ ਜੀ ਤੇ ਹਮਲਾਵਰ ਹੋ ਕੇ ਅੰਮ੍ਰਿਤਸਰ ਆ ਗਿਆ। ਇਸ ਦੀ ਪਹਿਲੀ ਟੱਕਰ ਭਾਈ ਬਿਧੀ ਚੰਦ ਜੀ ਦੇ ਜਥੇ ਨਾਲ ਹੋਈ ਤੇ ਭਾਈ ਜੀ ਦੇ ਜਥੇ ਨੇ ਫੌਜਾਂ ਰੋਕ ਲਈਆਂ ਤਾਂ ਜੋ ਜੰਗ ਲਈ ਸੂਰਮਿਆਂ ਨੂੰ ਸਾਵਧਾਨ ਕੀਤਾ ਜਾ ਸਕੇ। ਭਾਈ ਜੀ ਦੇ ਜਥੇ ਨੇ ਮੁਗਲਾਂ ਦੀ ਫੌਜ ਨੂੰ ਭਾਜੜਾਂ ਪਾ ਦਿੱਤੀਆਂ। ਮੁਖਲਿਸ ਖਾਂ ਨੇ ਆਪਣੀ ਫੌਜ ਨੂੰ ਵੰਗਾਰ ਪਾਉਂਦਿਆਂ ਕਿਹਾ, "ਗਾਜ਼ੀਓ, ਤੁਸੀਂ ਸੂਰਮਿਆਂ ਦੀ ਔਲਾਦ ਹੋ ਤੇ ਟਾਕਰੇ ਵਿੱਚ ਫ਼ਕੀਰਾਂ ਦਾ ਟੋਲਾ ਹੈ, ਵੇਖਣਾ ਕੋਈ ਬਚ ਕੇ ਨਾ ਜਾਵੇ।" ਪਰ ਇਸ ਫ਼ਕੀਰਾਂ ਦੇ ਟੋਲੇ ਨੇ ਐਸੀ ਜੰਗ ਲੜੀ ਕਿ ਕੌਮੀ ਇਤਿਹਾਸ ਵਿੱਚ ਵਿਸ਼ੇਸ਼ ਸਥਾਨ ਪ੍ਰਾਪਤ ਕਰ ਗਈ। ਭਾਈ ਬਿਧੀ ਚੰਦ ਜੀ ਨੇ ਸਿੱਧਾ ਸੁਲਤਾਨ ਬੇਗ ਨੂੰ ਜਾ ਵੰਗਾਰਿਆ। ਉਹਨਾਂ ਨੇ ਤੀਰ ਦਾ ਸਿੱਧਾ ਅਜਿਹਾ ਵਾਰ ਕੀਤਾ ਜੋ ਸੁਲਤਾਨ ਬੇਗ ਦੀ ਛਾਤੀ ਵਿੱਚ ਲੱਗ ਗਿਆ ਤੇ ਉਹ ਉੱਥੇ ਹੀ ਡਿੱਗ ਪਿਆ।
ਸੁਲਤਾਨ ਬੇਗ ਦੇ ਡਿੱਗਣ ਨਾਲ ਮੁਖਲਿਸ ਖਾਂ ਨੇ ਗੁਰੂ ਜੀ ਨੂੰ ਸਿੱਧਾ ਟਾਕਰਾ ਕੀਤਾ ਤੇ ਸਤਿਗੁਰਾਂ ਦੇ ਦੋ ਵਾਰ ਵਿੱਚ ਹੀ ਮੁਖਲਿਸ ਖਾਨ ਦਾ ਕੰਮ ਪੂਰਾ ਹੋ ਗਿਆ। ਤੀਜੀ ਜੰਗ। ਤੀਜੀ ਜੰਗ ਦਾ ਮੁੱਖ ਕਾਰਨ ਅਣਖ ਨੂੰ ਵੰਗਾਰ ਸੀ। ਕਾਬਲ ਤੋਂ ਭਾਈ ਕਰੋੜੀ ਮੱਲ ਜੀ ਦੇ ਘੋੜੇ ਗੁਲਬਾਗ ਤੇ ਦਿਲਬਾਗ ਗੁਰੂ ਜੀ ਨੂੰ ਭੇਟ ਕਰਨ ਲਈ ਲਿਆ ਰਿਹਾ ਸੀ। ਉਹ ਲਾਹੌਰ ਵਿਖੇ ਇਨਾਇਤ ਉੱਲਾ ਨੇ ਖੋਹ ਲਏ। ਜਦੋਂ ਗੁਰੂ ਜੀ ਨੂੰ ਇਸ ਦਾ ਪਤਾ ਲੱਗਾ ਤਾਂ ਉਹਨਾਂ ਨੇ ਭਾਈ ਬਿਧੀ ਚੰਦ ਜੀ ਵੱਲ ਇਸ਼ਾਰਾ ਕਰਕੇ ਕਿਹਾ, ਕਰੋੜੀ ਮੱਲ ਦੀ ਭੇਟ ਭਾਈ ਬਿਧੀ ਚੰਦ ਜੀ ਆਪ ਹੀ ਲੈ ਆਵੇਗਾ। ਭਾਈ ਬਿਧੀ ਚੰਦ ਜੀ ਗੁਰੂ ਜੀ ਦਾ ਇਸ਼ਾਰਾ ਸਮਝ ਗਏ ਤੇ ਗੁਰੂ ਘਰ ਦੀ ਅਮਾਨਤ ਲਿਆਉਣ ਲਈ ਤੁਰ ਪਏ। ਲਾਹੌਰ ਭਾਈ ਜੀਵਨ ਜੀ ਦੇ ਘਰ ਜਾ ਕੇ ਟਿਕਾਣਾ ਕੀਤਾ। ਭਾਈ ਜੀ ਨੇ ਇੱਕ ਘਾਹੀ ਦਾ ਰੂਪ ਧਾਰਨ ਕੇ ਰੋਜ਼ ਸਾਫ਼ ਸੁਥਰੇ ਘਾਹ ਦੀ ਪੰਡ ਬੰਨ੍ਹ ਕੇ ਕਿਲ੍ਹੇ ਦੇ ਕੋਲ ਬੈਠ ਜਾਂਦੇ ਸਨ। ਘੋੜਿਆਂ ਦੇ ਦਰੋਗੇ ਸੋਧੇ ਖਾਂ ਨੇ ਰੋਜ਼ ਘਾਹ ਖਰੀਦ ਲੈਣਾ। ਇੱਕ ਦਿਨ ਭਾਈ ਜੀ ਘਾਹ ਦੀ ਪੰਡ ਘੋੜਿਆਂ ਤੱਕ ਲੈ ਗਏ। ਇਸ ਤਰ੍ਹਾਂ ਰੋਜ਼ ਘਾਹ ਲਿਆਉਂਦੇ ਤੇ ਘੋੜਿਆਂ ਨੂੰ ਪਾ ਦਿੰਦੇ। ਘੋੜੇ ਭਾਈ ਜੀ ਨਾਲ ਪਰਚ ਗਏ ਤਾਂ ਦਰੋਗੇ ਨੇ ਉਹਨਾਂ ਨੂੰ ਨੌਕਰੀ 'ਤੇ ਹੀ ਰੱਖ ਲਿਆ। ਉਸ ਸਮੇਂ ਦਰਿਆ ਰਾਵੀ ਕਿਲ੍ਹੇ ਨਾਲ ਟਕਰਾ ਕੇ ਲੰਘਦਾ ਸੀ। ਉਹਨਾਂ ਹਰ ਰੋਜ਼ ਰਾਤ ਨੂੰ ਇੱਕ ਪੱਥਰ ਦਰਿਆ ਵਿੱਚ ਸੁੱਟਣਾ ਸ਼ੁਰੂ ਕਰ ਦਿੱਤਾ। ਪਹਿਲਾਂ ਕੁਝ ਦਿਨਾਂ ਤਾਂ ਹਲਚਲ ਹੋਈ, ਪਰ ਸਭ ਨੇ ਇਹ ਸਮਝ ਲਿਆ ਕਿ ਕੋਈ ਦਰਿਆਈ ਜਾਨਵਰ ਹੈ ਜੋ ਕਿਲ੍ਹੇ ਦੀ ਕੰਧ ਨਾਲ ਟਕਰਾ ਕੇ ਜਾਂਦਾ ਹੈ। ਇੱਕ ਦਿਨ ਚੰਗਾ ਸਮਾਂ ਦੇਖ ਕੇ ਭਾਈ ਬਿਧੀ ਚੰਦ ਜੀ ਨੇ ਘੋੜੇ ਸਮੇਤ ਕਿਲ੍ਹੇ ਦੀ ਦੀਵਾਰ ਤੋਂ ਦਰਿਆ ਵਿੱਚ ਛਾਲ ਮਾਰ ਘੋੜਾ ਲੈ ਕੇ ਨਿਕਲ ਗਏ। ਸਾਰਿਆਂ ਨੇ ਇਸ ਖੜਾਕ ਨੂੰ ਰੋਜ਼ਾਨਾ ਦੀ ਤਰ੍ਹਾਂ ਹੋਣ ਵਾਲਾ ਖੜਾਕ ਹੀ ਜਾਣਿਆ ਤੇ ਇਸ ਨੂੰ ਕਿਸੇ ਨੇ ਸ਼ੱਕ ਨਾ ਕੀਤਾ। ਹੁਣ ਭਾਈ ਬਿਧੀ ਚੰਦ ਜੀ ਦੂਜਾ ਘੋੜਾ ਲੈਣ ਲਈ ਫਿਰ ਲਾਹੌਰ ਆ ਪੁੱਜੇ। ਇਸ ਵਾਰੀ ਉਹਨਾਂ ਨੇ ਆਪਣਾ ਟਿਕਾਣਾ ਭਾਈ ਬੋਹੜੂ ਜੀ ਦੇ ਘਰ ਕੀਤਾ। ਭਾਈ ਬੋਹੜੂ ਜੀ ਨੇ ਦੱਸਿਆ ਕਿ ਘੋੜਾ ਗਾਇਬ ਹੋਣ 'ਤੇ ਸੌਂਦੇ ਖਾਂ ਸਭ ਖੋਜੀਆਂ ਅਤੇ ਨਜੂਮੀਆਂ ਦੇ ਪੈਰ ਚੁੰਮ ਰਿਹਾ ਹੈ। ਭਾਈ ਜੀ ਨੇ ਉਸ ਸਮੇਂ ਨਜੂਮੀ ਦਾ ਰੂਪ ਧਾਰਿਆ ਤੇ ਕਿਲ੍ਹੇ ਦੇ ਲਾਗੇ ਜਾ ਬੈਠੇ। ਸੌਂਦੇ ਖਾਂ ਜਦੋਂ ਲਾਗੋਂ ਦੀ ਲੰਘਿਆ ਤਾਂ ਭਾਈ ਬਿਧੀ ਚੰਦ ਜੀ ਨੇ ਉਸ ਦੇ ਦਿਲ ਦੀ ਗੱਲ ਦੱਸ ਦਿੱਤੀ। ਉਹ ਭਾਈ ਸਾਹਿਬ ਜੀ ਨੂੰ ਨਵਾਬ ਕੋਲ ਲੈ ਗਿਆ। ਭਾਈ ਜੀ ਨੇ ਪਹਿਲੇ ਘਾਹੀ ਦਾ ਨਾਂ, ਉਸ ਦਾ ਹੁਲੀਆ ਤੇ ਘੋੜਾ ਲੈ ਜਾਣ ਦੀ ਸਾਰੀ ਤਰਤੀਬ ਨਵਾਬ ਨੂੰ ਦੱਸ ਦਿੱਤੀ। ਭਾਈ ਸਾਹਿਬ ਜੀ ਨੇ ਕਿਹਾ ਕਿ ਇਸ ਸਮੇਂ ਇਹ ਦੱਸਣਾ ਜ਼ਰਾ ਔਖਾ ਹੈ ਕਿ ਘੋੜਾ ਕਿੱਥੇ ਹੈ, ਪਰ ਜੇ ਉਹੀ ਸਮਾਂ ਹੋਵੇ, ਉਸੇ ਤਰ੍ਹਾਂ ਪਹਿਰੇਦਾਰ ਆਪਣੀ ਆਪਣੀ ਥਾਂ 'ਤੇ ਹੋਣ ਤਾਂ ਸਭ ਕੁਝ ਦੱਸਿਆ ਜਾ ਸਕਦਾ ਹੈ। ਰਾਤ ਨੂੰ ਉਹੀ ਸਮਾਂ ਆਉਣ 'ਤੇ ਪੂਰਾ ਸਾਂਗ ਉਤਾਰਿਆ ਗਿਆ। ਭਾਈ ਜੀ ਨੇ ਘੋੜਾ ਖੋਲ੍ਹਿਆ ਤੇ ਉੱਤੇ ਚੜ੍ਹ ਕੇ ਦਰਿਆ ਵਿੱਚ ਛਾਲ ਮਾਰ ਦਿੱਤੀ।
ਉਹਨਾਂ ਜਾਂਦਿਆਂ ਹੋਇਆਂ ਇਹ ਵੀ ਦੱਸ ਦਿੱਤਾ ਕਿ ਮੈਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਿੱਖ ਹਾਂ ਤੇ ਪਹਿਲਾ ਘੋੜਾ ਵੀ ਮੈਂ ਹੀ ਖੜ੍ਹਿਆ ਸੀ ਤੇ ਹੁਣ ਇਹ ਘੋੜਾ ਵੀ ਲਿਜਾ ਕੇ ਮੈਂ ਗੁਰੂ ਸਾਹਿਬ ਜੀ ਦੀ ਅਮਾਨਤ ਉਹਨਾਂ ਕੋਲ, ਉਹਨਾਂ ਦੇ ਚਰਨਾਂ ਵਿੱਚ ਰੱਖ ਦਿਆਂਗਾ। ਇਵੇਂ ਭਾਈ ਜੀ ਨੇ ਦੋਨੇ ਘੋੜੇ ਗੁਰੂ ਚਰਨਾਂ ਵਿੱਚ ਲਿਆ ਹਾਜ਼ਰ ਕੀਤੇ। ਗੁਰੂ ਸਾਹਿਬ ਜੀ ਬੜੇ ਹੀ ਪ੍ਰਸੰਨ ਹੋਏ ਤੇ ਭਾਈ ਬਿਧੀ ਚੰਦ ਜੀ ਨੂੰ ਛਾਤੀ ਨਾਲ ਲਾ ਕੇ ਫਰਮਾਇਆ, "ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ।" ਇਸ ਤੋਂ ਬਾਅਦ ਹਕੂਮਤ ਤੇ ਗੁਰੂ ਸਾਹਿਬ ਜੀ ਵਿਚਕਾਰ ਦੋ ਜੰਗਾਂ ਹੋਰ ਹੋਈਆਂ। ਇਸ ਵਿੱਚ ਵੀ ਭਾਈ ਬਿਧੀ ਚੰਦ ਜੀ ਨੇ ਆਪਣੀ ਸੂਰਬੀਰਤਾ ਦੇ ਜੌਹਰ ਦਿਖਾਏ। ਭਾਈ ਬਿਧੀ ਚੰਦ ਜੀ ਦੀ ਆਯੂ ਬਿਰਧ ਅਵਸਥਾ ਵੱਲ ਵਧ ਰਹੀ ਸੀ। ਉਸ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਬਹੁਤ ਘੱਟ ਸਨ ਤੇ ਸੈਂਚੀਆਂ ਵੀ ਬਹੁਤੀਆਂ ਨਹੀਂ ਸਨ ਮਿਲਦੀਆਂ। ਇਸ ਲਈ ਗੁਰਬਾਣੀ ਪੜ੍ਹਨ ਵਿੱਚ ਬਹੁਤ ਕਠਿਨਾਈ ਆਉਂਦੀ ਸੀ। ਭਾਈ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਪਾਸ ਬੇਨਤੀ ਕਰਕੇ ਸੈਂਚੀਆਂ ਦੇ ਉਤਾਰੇ ਦੀ ਸੇਵਾ ਆਪਣੇ ਜੁੰਮੇ ਲੈ ਲਈ। ਫਿਰ ਗੁਰੂ ਸਾਹਿਬ ਜੀ ਨੇ ਅਯੁੱਧਿਆ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਲਈ ਭਾਈ ਸਾਹਿਬ ਜੀ ਨੂੰ ਉੱਥੇ ਭੇਜ ਦਿੱਤਾ। ਇਸ ਤਰ੍ਹਾਂ ਭਾਈ ਬਿਧੀ ਚੰਦ ਜੀ ਦਾ ਹਰ ਕਰਮ ਜਿੱਥੇ ਜੁਰਅਤ ਦੀਆਂ ਹੱਦਾਂ ਟੱਪਣ ਵਾਲਾ ਸੀ, ਉੱਥੇ ਹੀ ਉਹਨਾਂ ਦਾ ਗੁਰਬਾਣੀ ਪ੍ਰੇਮ ਦੇਖਣ ਵਾਲਾ ਸੀ। ਇਤਿਹਾਸ ਅਨੁਸਾਰ ਜਦ ਵੀ ਉਹ ਕਿਸੇ ਕਾਰਜ ਲਈ ਤੁਰਦੇ, ਗੁਰੂ ਨੂੰ ਧਿਆਉਂਦੇ ਤੇ ਰਾਹ ਵਿੱਚ ਗੁਰਬਾਣੀ ਦਾ ਪਾਠ ਕਰਦੇ ਹੋਏ ਜਾਂਦੇ। ਚਲਤ ਪੰਥ ਗੁਰਬਾਣੀ ਗਾਵੈ। ਇੰਜ ਭਾਈ ਸਾਹਿਬ ਜੀ ਨੇ ਆਪਣਾ ਸਾਰਾ ਜੀਵਨ ਸਿੱਖੀ ਸੰਗਤ ਦੀ ਸੇਵਾ ਵਿੱਚ ਬਿਤਾ ਦਿੱਤਾ। ਭਾਈ ਸਾਹਿਬ ਜੀ 30 ਅਗਸਤ 1639 ਨੂੰ ਅਯੁੱਧਿਆ ਵਿਖੇ ਗੁਰਪੁਰੀ ਸਿਧਾਰ ਗਏ। ਸੋ ਸੰਗਤ ਜੀ, ਆਪਾਂ ਨੂੰ ਭਾਈ ਬਿਧੀ ਚੰਦ ਜੀ ਦੇ ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਅਤੇ ਉਹਨਾਂ ਵਾਂਗ ਆਪਣਾ ਸਾਰਾ ਜੀਵਨ ਗੁਰ ਚਰਨਾਂ ਅਤੇ ਗੁਰਸਿੱਖਾਂ ਦੇ ਜੀਵਨ ਦੇ ਲੇਖੇ ਲਗਾ ਦੇਣਾ ਚਾਹੀਦਾ ਹੈ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਕਿਰਪਾ ਕਰਕੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਉਹਨਾਂ ਵੀਰਾਂ ਨਾਲ ਸ਼ੇਅਰ ਕਰੋ ਜਿਨ੍ਹਾਂ ਨੂੰ ਭਾਈ ਬਿਧੀ ਚੰਦ ਜੀ ਵਰਗੇ ਮਹਾਨ ਗੁਰਸਿੱਖ ਅਤੇ ਯੋਧੇ ਦੇ ਜੀਵਨ ਦੇ ਇਤਿਹਾਸ ਬਾਰੇ ਨਹੀਂ ਪਤਾ, ਤਾਂ ਜੋ ਭਾਈ ਬਿਧੀ ਚੰਦ ਜੀ ਦੇ ਜੀਵਨ ਤੋਂ ਸਿੱਖਿਆ ਲੈ ਸਕਣ ਅਤੇ ਆਪਣਾ ਜੀਵਨ ਸਵਾਰ ਕੇ ਗੁਰੂ ਚਰਨਾਂ ਵਿੱਚ ਗੁਰੂ ਛੋਹ ਪ੍ਰਾਪਤ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।